ਜੈ ਸ਼੍ਰੀ ਰਾਮ ਜੀ। ਸਭ ਤੋਂ ਪਹਿਲਾਂ ਤਾਂ ਮੈਂ ਸਭ ਨੂੰ ਨਿਵੇਦਨ ਕਰਨਾ ਚਾਹੂੰਗਾ ਕਿ ਮੇਰਾ ਜੋ WhatsApp number ਹੈ, ਉਹ ਤੁਸੀਂ ਪਲੀਜ਼ ਜ਼ਰੂਰ ਸੇਵ ਕਰ ਲਓ, ਤਾਂ ਕਿ ਤੁਹਾਡੇ ਤੱਕ ਮੇਰਾ ਮੈਸੇਜ ਨਹੀਂ ਪਹੁੰਚ ਰਿਹਾ। ਕਿਸੇ ਟੈਕਨੀਕਲ ਰੀਜ਼ਨ ਕਰਕੇ ਮੇਰਾ ਜੋ WhatsApp number ਹੈ 9501009612, ਉਹ ਇੱਕ ਵਾਰੀ ਬੰਦ ਪਿਆ ਹੈ। ਮੇਰਾ ਦੂਸਰਾ ਨੰਬਰ ਜੋ 6239953553, ਜੋ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ ਹੈ, ਤੁਸੀਂ ਇਸ ਨੰਬਰ ਨੂੰ ਸੇਵ ਕਰਕੇ ਮੈਨੂੰ ਪਲੀਜ਼ ਆਪਣੇ ਵੱਲੋਂ ਮੈਸੇਜ ਜ਼ਰੂਰ ਕਰ ਦਿਓ, ਤਾਂ ਕਿ ਮੈਂ ਸਮਝ ਜਾਵਾਂ ਕਿ ਤੁਸੀਂ ਮੇਰਾ ਨੰਬਰ ਸੇਵ ਕਰ ਚੁੱਕੇ ਹੋ। ਔਰ ਜੋ ਵੀ ਤੁਹਾਨੂੰ ਮੇਰਾ ਨੋਟੀਫਿਕੇਸ਼ਨ ਮਿਲੇਗਾ, ਉਹ ਪਲੀਜ਼ ਉਹਨੂੰ ਸ਼ੇਅਰ ਜ਼ਰੂਰ ਕਰਨਾ, ਕਿਉਂਕਿ ਇਸ ਨੰਬਰ ਤੇ ਹੀ ਸਾਰੇ ਲੋਕ ਜੁੜੇ ਹੋਏ ਸੀ ਮੇਰੇ 950 ਤੇ। ਤਾਂ ਟਾਈਮ ਤਾਂ ਲੱਗੇਗਾ ਥੋੜ੍ਹਾ ਜਿਹਾ ਇਸ ਨੂੰ ਵੀ ਅਪਡੇਟ ਕਰਨ ਤੇ, ਪਰ ਤੁਸੀਂ ਮੇਰਾ ਸਾਥ ਦਿਓਗੇ ਤਾਂ ਇਸ ਚੀਜ਼ ਦਾ ਆਪਾਂ ਜਲਦੀ ਸਭ ਤੱਕ ਮੈਸੇਜ ਪਹੁੰਚਾ ਪਾਵਾਂਗੇ। ਇੱਕ ਤਾਂ ਵੀਡੀਓ ਨੂੰ ਸ਼ੇਅਰ ਕਰਨਾ ਹੈ ਔਰ 21 ਅਪ੍ਰੈਲ ਨੂੰ ਸ਼੍ਰੀ ਬਾਲਾਜੀ ਧਾਮ ਮੰਦਿਰ ਦੇ ਵਿੱਚ ਬਾਲਾਜੀ ਮਹਾਰਾਜ ਜੀ ਦੇ ਜਨਮ ਦਿਨ ਤੇ ਖੂਨਦਾਨ ਕੈਂਪ ਲੱਗਣ ਜਾ ਰਿਹਾ ਹੈ, ਤੇ ਮੇਰਾ ਸਭ ਨੂੰ ਨਿਵੇਦਨ ਹੈ ਕਿ ਇਸ ਕੈਂਪ ਵਿੱਚ ਪਹੁੰਚ ਕੇ ਖੂਨਦਾਨ ਵੀ ਕਰਨਾ ਹੈ ਔਰ ਇਸ ਵੀਡੀਓ ਨੂੰ ਸ਼ੇਅਰ ਵੀ ਕਰਨਾ ਹੈ ਔਰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾ ਕੇ, ਡੋਨਰਸ ਤੱਕ ਪਹੁੰਚਾ ਕੇ, ਖਾਸ ਕਰਕੇ ਉਹਨਾਂ ਤੱਕ ਮੇਰਾ ਨੰਬਰ ਜ਼ਰੂਰ ਪਹੁੰਚਾਓ ਜੋ ਤੁਹਾਡੇ ਨਾਲ ਚੱਲ ਕੇ ਖੂਨਦਾਨ ਕਰਨ ਲਈ ਪਹੁੰਚਦੇ ਨੇ ਸਾਡੇ ਕੋਲ, ਤਾਂ ਕਿ ਉਹਨਾਂ ਕੋਲ ਮੇਰਾ ਨੰਬਰ ਸੇਵ ਹੋ ਸਕੇ। ਤਾਂ ਮੈਂ ਉਮੀਦ ਕਰਦਾ ਤੁਸੀਂ ਮੇਰੇ ਇਸ ਵੀਡੀਓ ਨੂੰ ਸ਼ੇਅਰ ਕਰੋਗੇ ਔਰ ਸਭ ਤੱਕ ਪਹੁੰਚਾ ਕੇ ਜੋ ਖੂਨਦਾਨ ਕੈਂਪ 21 ਅਪ੍ਰੈਲ ਨੂੰ ਲੱਗਣ ਜਾ ਰਿਹਾ ਹੈ, ਉਹਦੇ 'ਚ ਪਹੁੰਚ ਕੇ ਖੂਨਦਾਨ ਵੀ ਕਰੋਗੇ। ਜੈ ਸ਼੍ਰੀ।